ਸਾਰੇ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਵਿਦਿਆਰਥੀਓ, ਅੱਜ ਜੋ YouTube ਤੇ ਮੇਰਾ ਵੀਡੀਓ ਬਣਾਉਣ ਦਾ ਵਿਸ਼ਾ ਹੈ, ਉਹ ਹੈ ਵਿਸ਼ਵੀਕਰਨ। ਵਿਸ਼ਵੀਕਰਨ ਨਾਲ ਰਿਲੇਟਿਡ YouTube ਤੇ ਹੀ ਕੋਈ ਬੱਚਾ ਪੁੱਛ ਰਿਹਾ ਹੈ ਕਿ ਮੈਡਮ, ਵਿਸ਼ਵੀਕਰਨ ਕੀ ਹੁੰਦਾ? ਉਹਦਾ ਤੇ ਟੋਪਿਕ ਜੋ ਪੁੱਛ ਰਿਹਾ ਬੱਚਾ, ਉਹਦਾ ਟੋਪਿਕ ਤੇ ਆਧੁਨਿਕ ਪੋਇਟਰੀ ਦੇ ਸੰਦਰਭ ਵਿੱਚ, ਆਧੁਨਿਕ ਕਵਿਤਾ ਦੇ ਸੰਦਰਭ ਵਿੱਚ ਵਿਸ਼ਵੀਕਰਨ ਨਾਲ ਰਿਲੇਟਿਡ ਹੈ, ਬਟ ਅਜਿਹਾ ਕੋਈ ਟੋਪਿਕ ਮੇਰੇ ਕੋਲ ਲਿਖਿਆ ਹੋਇਆ ਨਹੀਂ ਹੈ ਕਿ ਮੈਂ ਕਵਿਤਾ ਨਾਲ ਸੰਬੰਧਿਤ ਤੁਹਾਨੂੰ ਵਿਸ਼ਵੀਕਰਨ ਦੀ ਗੱਲ ਕਰਕੇ ਦੱਸ ਦੇਵਾਂ, ਕਿਉਂਕਿ ਬੇਟੇ YouTube 'ਤੇ ਨਾ ਕੰਟੈਂਟ ਬਣਾਉਣਾ ਅਤੇ ਫਿਰ ਪਾ ਦੇਣਾ ਕੋਈ ਇੱਡਾ ਸੌਖਾ ਕੰਮ ਨਹੀਂ ਹੁੰਦਾ। ਇਹ ਸੋਸ਼ਲ ਮੀਡੀਆ ਹੈ, ਪਤਾ ਨਹੀਂ ਕਿੱਥੇ ਕਿੱਥੇ ਸਾਡੀ ਗੱਲ ਕਹੀ ਹੋਈ ਜਾਂਦੀ ਹੈ, ਅਤੇ ਇਸ ਕਰਕੇ ਐਵੇਂ ਹੀ ਨਹੀਂ ਨਾ ਕੁਛ ਪਾਇਆ ਜਾਂਦਾ। ਅਤੇ ਸਿਰਫ ਮੇਰੇ ਕੋਲ ਹੁਣ ਮੈਂ ਜਿਹੜਾ ਟੋਪਿਕ ਆਪਣੇ ਕੋਲ ਲਿਖਿਆ ਹੋਇਆ ਸੀ, ਉਹ ਸੀਗਾ ਕਿ ਵਿਸ਼ਵੀਕਰਨ ਦੇ ਦੌਰ ਵਿੱਚ ਗੁਰਦਿਆਲ ਸਿੰਘ ਦੇ ਨਾਵਲਾਂ ਦੀ ਪ੍ਰਸੰਗਿਕਤਾ, ਨਾਵਲਾਂ ਨਾਲ ਨਾਵਲ ਨਾਲ ਰਿਲੇਟਿਡ ਹੈਗਾ ਅਤੇ ਪੋਇਟਰੀ ਨਾਲ ਰਿਲੇਟਿਡ ਮੇਰੇ ਕੋਲ ਕੋਈ ਕੰਟੈਂਟ ਨਹੀਂ ਹੈ। ਵਿਸ਼ਵੀਕਰਨ ਦੇਖ ਲਓ ਤੁਸੀਂ ਕਿ ਵਿਸ਼ਵੀਕਰਨ ਕੀ ਹੁੰਦਾ। ਵਿਸ਼ਵੀਕਰਨ ਇੱਕ ਅਜਿਹਾ ਵਰਤਾਰਾ ਹੈ ਜਿਸ ਵਿੱਚ ਪੂੰਜੀਵਾਦੀ ਨਿਜ਼ਾਮ ਨੂੰ ਮਜ਼ਬੂਤੀ ਮਿਲਦੀ ਹੈ। ਪੂੰਜੀਵਾਦੀ ਨਿਜ਼ਾਮ ਤੁਸੀਂ ਸਮਝਦੇ ਹੋ ਨਾ, ਜਿਸ ਤਰ੍ਹਾਂ ਪੁਰਾਣੇ ਸਮੇਂ 'ਚ ਜੋ ਜਗੀਰਦਾਰ ਹੁੰਦੇ ਸੀਗੇ, ਉਹ ਪੂੰਜੀਵਾਦੀ ਨਿਜ਼ਾਮ ਹੁੰਦੇ ਸੀ ਸਾਡੇ, ਅਤੇ ਰਾਜੇ ਮਹਾਰਾਜੇ ਹੁੰਦੇ ਸੀ। ਅਤੇ ਹੁਣ ਤੁਸੀਂ ਹਿਸਾਬ ਲਗਾ ਸਕਦੇ ਹੋ ਕਿ ਕੌਣ ਨੇ ਸਾਡੇ ਪੂੰਜੀਪਤੀ, ਸਾਡੇ ਦੇਸ਼ ਵਿੱਚ ਕਿਹੜੇ ਨੇ, ਅਤੇ ਵਰਲਡ ਲੈਵਲ 'ਤੇ ਵੀ ਬਹੁਤ ਸਾਰੇ ਪੂੰਜੀਪਤੀ ਹੁੰਦੇ ਨੇ ਜੋ ਪੂੰਜੀਵਾਦੀ ਨਿਜ਼ਾਮ ਦੇ ਅੰਤਰਗਤ ਆਉਂਦੇ ਨੇ, ਜੋ ਪੂਰੇ ਵਰਲਡ ਦੀਆਂ ਵਸਤੂਆਂ ਨੂੰ ਨਾ ਆਪਣੇ ਹਿੱਤ ਦੇ ਲਈ ਵਰਤਦੇ ਨੇ। ਜਿਵੇਂ ਜੋ ਹੈ ਉਹਨਾਂ ਨੇ, ਜਿਵੇਂ ਗੌਰਮੈਂਟ ਨੂੰ ਤੁਸੀਂ ਲਗਾਓ ਕਿ ਕਿਸਾਨਾਂ ਦੇ ਜਿਹੜੇ ਖੇਤ ਨੇ ਨਾ, ਉਹਨਾਂ 'ਚੋਂ ਜਦੋਂ ਸੜਕਾਂ ਕੱਢੀਆਂ ਜਾ ਰਹੀਆਂ ਨੇ, ਕਿਸਾਨ ਨੂੰ ਜੋ ਹੈ ਉਹਦਾ ਕੋਈ ਫਾਇਦਾ ਹੋ ਰਿਹਾ ਚਾਹੇ ਨਹੀਂ ਹੋ ਰਿਹਾ, ਕਿਸਾਨ ਦੇ ਹੱਥ 'ਚ ਪੈਸੇ ਫੜਾ ਦਿੱਤੇ ਜਾਂਦੇ ਨੇ। ਉਹਨੂੰ ਉਸ ਉਸ ਟਾਈਪ ਦੀ ਜ਼ਮੀਨ ਉਹਨੂੰ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ ਹੈ, ਸਰਕਾਰ ਨੂੰ ਕੋਈ ਮਤਲਬ ਨਹੀਂ, ਜਾਂ ਉਹਦੇ ਕੋਲੋਂ ਉਹ ਵਾਲਾ ਪੈਸਾ ਜੋ ਹੈ ਐਵੇਂ ਹੀ ਵੇਸਟ ਹੋ ਗਿਆ, ਇਹਦੇ ਨਾਲ ਵੀ ਉਹਨੂੰ ਕੋਈ ਮਤਲਬ ਨਹੀਂ। ਬਟ ਉਹਦੀ ਜੋ ਹੈ ਖੇਤੀਬਾੜੀ ਦਾ ਘਾਣ ਹੋ ਗਿਆ, ਉਹਦੀ ਜ਼ਮੀਨ 'ਚ ਪਾਣੀ ਖੜ੍ਹਦਾ ਹੈ, ਇਹ ਸਾਰੀਆਂ ਗੱਲਾਂ, ਕਿਉਂਕਿ ਗੁਰਦਿਆਲ ਸਿੰਘ ਜੋ ਹੈ ਕਿਸਾਨੀ ਉਹਦੇ ਨਾਲ ਸੰਬੰਧਿਤ ਗੱਲ ਕਰਦਾ ਨਾ, ਇਸ ਕਰਕੇ ਮੈਂ ਕਿਸਾਨੀ ਵਾਲੀ ਗੱਲ ਜੋ ਹੈ ਤੁਹਾਨੂੰ ਇੱਥੇ ਕਰਕੇ ਸਮਝਾਈ ਕਿ ਸਭ ਤੋਂ ਵੱਡਾ ਐਗਜ਼ਾਮਪਲ ਹੈਗਾ ਸਾਡੇ ਖੇਤਾਂ ਵਿੱਚੋਂ ਸੜਕਾਂ ਨਿਕਲੀਆਂ ਅਤੇ ਕਈ ਲੋਕਾਂ ਦੇ ਤਾਂ ਘਰਾਂ ਵਿੱਚੋਂ ਵੀ ਸੜਕਾਂ ਨਿਕਲਦੀਆਂ ਨੇ। ਤੁਸੀਂ ਜੋ ਹੈ ਗੁਰਦਿਆਲ ਸਿੰਘ ਦੇ ਨਾਵਲਾਂ 'ਚ ਇਸ ਗੱਲ ਨੂੰ ਬਾਖੂਬੀ ਪੜ੍ਹਦੇ ਹੋ। ਕਵਿਤਾ ਦੇ ਵਿੱਚ ਜਦੋਂ ਅਜਿਹੀਆਂ ਗੱਲਾਂ ਹੁੰਦੀਆਂ ਨੇ ਨਾ ਵਿਸ਼ਵੀਕਰਨ ਦੇ ਸੰਦਰਭ ਦੀਆਂ, ਜਿਹਦੇ ਨਾਲ ਜੋ ਹੈ ਪੂੰਜੀਪਤੀਆਂ ਦਾ ਲਾਭ ਹੋ ਰਿਹਾ ਹੈ, ਆਮ ਬੰਦੇ ਦਾ ਘਾਣ ਹੋ ਰਿਹਾ, ਉਸਨੂੰ ਵਿਸ਼ਵੀਕਰਨ ਕਿਹਾ ਜਾਂਦਾ।
ਪੂੰਜੀਵਾਦੀ ਨਿਜ਼ਾਮ ਜੋ ਹੁੰਦਾ ਨਾ, ਉਹ ਸਮੁੱਚੇ ਵਰਲਡ ਵਿੱਚ, ਸਮੁੱਚੇ ਵਿਸ਼ਵ ਵਿੱਚ ਆਰਥਿਕ, ਸਮਾਜਿਕ, ਰਾਜਨੀਤਿਕ ਅਤੇ ਸੱਭਿਆਚਾਰਕ ਮੁੱਲਾਂ ਨੂੰ ਨਾ ਕੇਵਲ ਆਪਣੇ ਹਿੱਤ ਲਈ ਵਰਤਦਾ। ਕੋਈ ਵੀ ਆਰਥਿਕ ਗੱਲ ਹੋਏਗੀ, ਲੋਕਾਂ ਨੂੰ ਸੁਪਨੇ ਦਿਖਾਏ ਜਾਣਗੇ, ਤੁਹਾਡੇ ਇੰਨੇ ਤੋਂ ਇੰਨੇ ਪੈਸੇ ਬਣ ਜਾਣਗੇ, ਅਤੇ ਵੱਡੇ ਵੱਡੇ ਰਾਜ ਨੇਤਾ ਜਿਹੜੇ ਨੇ ਉਹਨਾਂ ਦੇ ਅੰਡਰ ਕੰਮ ਕਰਦੇ ਨੇ ਅਤੇ ਸਾਡੇ ਕਲਚਰਲ ਮੁੱਲ ਜਿਹੜੇ ਨੇ ਉਹ ਸਾਰੇ ਦੇ ਸਾਰੇ ਆਪਣੇ ਹਿੱਤ ਦੇ ਲਈ ਵਰਤਦੇ ਨੇ ਪੂੰਜੀਵਾਦੀ ਨਿਜ਼ਾਮ ਵਾਲੇ ਲੋਕ। ਪੂਰੇ ਵਿਸ਼ਵ ਨੂੰ ਇੱਕ ਮੰਡੀ ਦੇ ਰੂਪ ਵਿੱਚ ਵਿਕਸਿਤ ਕਰਕੇ ਮੁਨਾਫਾ ਕਮਾਉਣ ਦੀ ਰੁਚੀ ਅਧੀਨ ਮਾਨਵਤਾ ਦਾ ਘਾਣ ਕੀਤਾ ਜਾ ਰਿਹਾ। ਪੂਰੇ ਵਰਲਡ ਨੂੰ ਨਾ ਇੱਕ ਮੰਡੀ ਬਣਾ ਲਿਆ ਗਿਆ ਅਤੇ ਉਹਦੇ 'ਚ ਸਭ ਤੋਂ ਵੱਡਾ ਰੋਲ ਜੋ ਹੈ, ਜੋ ਸਾਡਾ ਸੋਸ਼ਲ ਮੀਡੀਆ ਹੈਗਾ। ਪੂੰਜੀਵਾਦੀ ਨਿਜ਼ਾਮ ਆਮ ਲੋਕਾਂ ਨੂੰ ਉਹਨਾਂ ਦੀਆਂ ਬੁਨਿਆਦੀ ਜ਼ਰੂਰਤਾਂ ਤੋਂ ਭਟਕਾ ਕੇ, ਮਤਲਬ ਕਿ ਸਾਨੂੰ ਨਾ ਉਨ ਸਾਡੀ ਬੁਨਿਆਦੀ ਜ਼ਰੂਰਤਾਂ ਤੋਂ ਭਟਕਾ ਕੇ ਆਰਥਿਕ ਪੱਖੋਂ, ਜਿਸ ਤਰ੍ਹਾਂ ਜਿਵੇਂ ਪਹਿਲੇ ਜ਼ਮਾਨੇ 'ਚ ਸਿੰਪਲ ਕੱਪੜੇ ਪਾ ਕੇ ਵੀ ਅਸੀਂ ਕੰਮ ਚਲਾ ਲੈਂਦੇ ਸੀ, ਹੁਣ ਜੋ ਹੈ ਅਸੀਂ ਬ੍ਰੈਂਡ ਦੇ ਪਿੱਛੇ ਭੱਜਦੇ ਹਾਂ। ਇਹ ਕਿ ਸਾਡੀ ਬੁਨਿਆਦੀ ਜ਼ਰੂਰਤ ਇਹ ਸੀਗੀ ਕਿ ਅਸੀਂ ਤਨ ਢੱਕਣਾ, ਬਟ ਹੁਣ ਬ੍ਰੈਂਡ ਦੇ ਕਾਰਨ, ਅਤੇ ਬ੍ਰੈਂਡ ਕਿਹਦੇ ਨੇ? ਵੱਡੇ ਵੱਡੇ ਪੂੰਜੀਵਾਦੀ ਨਿਜ਼ਾਮਾਂ ਦੇ ਬ੍ਰੈਂਡ ਨੇ, ਅਤੇ ਉਹਨਾਂ ਦੇ ਪਿੱਛੇ ਭੱਜ ਕੇ ਜੋ ਹੈ ਅਸੀਂ ਕਰਜ਼ੇ ਹੇਠ ਦੱਬਣ ਲਈ ਮਜਬੂਰ ਹੋ ਜਾਂਦੇ ਹਾਂ। ਆਰਥਿਕ ਪੱਖੋਂ ਉਹਨਾਂ ਦੇ ਸਾਰੇ ਪੇਂਚ, ਮਤਲਬ ਕਿ ਸਾਡੇ ਸਾਰੇ ਪੇਂਚ ਢਿੱਲੇ ਕਰ ਦਿੰਦਾ ਪੂੰਜੀਵਾਦੀ ਨਿਜ਼ਾਮ। ਪੂੰਜੀਵਾਦੀ ਨਿਜ਼ਾਮ ਆਮ ਲੋਕਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਤੋਂ ਭਟਕਾ ਕੇ ਆਰਥਿਕ ਪੱਖੋਂ ਸਾਰੇ ਪੇਂਚ ਸਾਡੇ ਢਿੱਲੇ ਕਰਕੇ ਸਾਨੂੰ ਕਰਜ਼ੇ ਹੇਠ ਦੱਬਣ ਲਈ ਮਜਬੂਰ ਕਰ ਦਿੰਦਾ। ਅੰਗਰੇਜ਼ੀ ਦੇ ਸ਼ਬ ਸ਼ਬਦ ਗਲੋਬਲਾਈਜੇਸ਼ਨ ਦੀ ਥਾਂ ਪੰਜਾਬੀ 'ਚ ਜਿਹੜਾ ਸ਼ਬਦ ਵਰਤਿਆ ਜਾਂਦਾ ਨਾ, ਉਹਨੂੰ ਅਸੀਂ ਵਿਸ਼ਵੀਕਰਨ ਕਹਿ ਲੈਂਦੇ ਹਾਂ। ਮਤਲਬ ਕਿ ਇੱਥੇ ਸਿੰਪਲ ਗੱਲ ਕਹਿਣ ਵਾਲੀ ਹੈ ਕਿ ਅੰਗਰੇਜ਼ੀ 'ਚ ਇਸ ਨੂੰ ਗਲੋਬਲਾਈਜੇਸ਼ਨ ਕਿਹਾ ਜਾਂਦਾ। ਪੂਰਾ ਸੰਸਾਰ ਇੱਕ ਗਲੋਬਲੀ ਪਿੰਡ ਬਣਦਾ ਜਾ ਰਿਹਾ ਹੈ। ਵਿਸ਼ਵ ਵਿੱਚ ਕੋਈ ਵੀ ਜਿਹੜੀ ਘਟਨਾ ਵਾਪਰਦੀ ਹੈ ਨਾ, ਉਹਦਾ ਪ੍ਰਭਾਵ ਜੋ ਹੈ ਧਰਤੀ ਦੇ ਹਰ ਕੋਨੇ 'ਤੇ ਮਿਲਦਾ। ਕੋਈ ਵੀ ਘਟਨਾ ਵਾਪਰਦੀ ਹੈ, ਉਹਦਾ ਪ੍ਰਭਾਵ, ਹੁਣ ਤੁਸੀਂ ਜਿਹੜੇ ਆਪਣੇ ਆਸ-ਪਾਸ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਨਾ, ਜਿਵੇਂ ਕੋਈ ਵੀ ਆਤੰਕਵਾਦੀ ਘਟਨਾ ਵੀ, ਉਹਦਾ ਵੀ ਜਿਹੜਾ ਪ੍ਰਭਾਵ ਹੈ ਉਹ ਪੂਰੇ ਵਰਲਡ 'ਤੇ ਪੈਂਦਾ। ਅਜਿਹੇ ਮਾਹੌਲ ਵਿੱਚ ਆਰਥਿਕ ਵਿਕਾਸ ਦੇ ਅਜਿਹੇ ਮਾਹੌਲ ਵਿੱਚ ਆਰਥਿਕ ਵਿਕਾਸ ਦੇ ਨਾਂ ਹੇਠ ਕੁਝ ਵਪਾਰਿਕ ਧਿਰਾਂ ਵਰਲਡ ਟਰੇਡ ਔਰਗਨਾਈਜੇਸ਼ਨ ਦੀ ਸਥਾਪਨਾ ਕੀਤੀ ਹੋਈ ਹੈ ਇਹਨਾਂ ਨੇ, ਵਪਾਰਿਕ ਧਿਰਾਂ ਨੇ, ਅਤੇ ਇਸ ਤਰ੍ਹਾਂ ਦੇ ਸੰਗਠਨਾਂ ਦਾ ਉਦੇਸ਼ ਪੂਰੇ ਸੰਸਾਰ ਨੂੰ ਖੁੱਲ੍ਹੇ ਰੂਪ ਵਿੱਚ ਮੰਡੀ ਦੀ ਤਰ੍ਹਾਂ ਵਰਤਣਾ ਹੁੰਦਾ। ਪੂਰੇ ਸੰਸਾਰ ਨੂੰ ਮੰਡੀ ਬਣਾ ਲੈਣਾ, ਅਤੇ ਇਹਦਾ ਨਿਸ਼ਾਨਾ ਜੋ ਹੈ ਸਿਰਫ ਵਿਕਾਸਸ਼ੀਲ ਦੇਸ਼ਾਂ ਦੇ ਪਿਛੜੇ ਦੇਸ਼ ਹਨ। ਵਿਕਾਸਸ਼ੀਲ ਮਤਲਬ ਕਿ ਇੰਡੀਆ ਵਰਗੇ ਦੇਸ਼ ਨੇ, ਬੇਰਹਿਮ ਲੁੱਟ ਅਤੇ ਬੇਹਿਸਾਬ ਮੁਨਾਫਾ ਜੋ ਹੈ ਇਸ ਪੂੰਜੀਵਾਦੀ ਨਿਜ਼ਾਮ ਦਾ ਉਦੇਸ਼ ਹੁੰਦਾ। ਬੇਹਿਸਾਬ ਲੁੱਟ ਅਤੇ ਬੇਹਿਸਾਬ ਮੁਨਾਫਾ ਜੋ ਹੈ ਇਹਦਾ ਉਦੇਸ਼ ਹੁੰਦਾ। ਅੱਗੇ ਜੋ ਹੈ, ਕਿਉਂਕਿ ਮੈਂ ਗੁਰਦਿਆਲ ਸਿੰਘ ਦੇ ਨਾਵਲਾਂ ਦੇ ਸੰਦਰਭ ਵਿੱਚ ਲਿਖਿਆ ਕਿ ਹਰਿਆਣਾ, ਪੰਜਾਬ ਅਤੇ ਯੂਪੀ ਜੋ ਹੈ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਇਹਦੀ ਆਰਥਿਕਤਾ ਦਾ ਮੁੱਖ ਸਾਧਨ ਖੇਤੀਬਾੜੀ ਹੈ। ਪੂੰਜੀਵਾਦੀ ਅਰਥ ਵਿਵਸਥਾ ਅਧੀਨ ਖੇਤੀ ਵਿੱਚੋਂ ਵੱਧ ਤੋਂ ਵੱਧ ਮੁਨਾਫਾ ਹਾਸਲ ਕਰਨ ਦੀ ਲਾਲਸਾ ਪੈਦਾ ਹੋ ਗਈ ਹੈ, ਜਿਹਦੇ ਫਲਸਰੂਪ ਜ਼ਮੀਨ 'ਤੇ ਕਾਬਜ਼ ਸ਼੍ਰੇਣੀ ਦਾ ਦਰਜਾ ਗੈਰ ਜ਼ਮੀਨ ਸ਼੍ਰੇਣੀ ਦੇ ਮੁਕਾਬਲੇ ਬਹੁਤ ਉੱਚਾ ਹੋ ਗਿਆ। ਕਿਸਾਨੀ ਸਮਾਜ ਨਾਲ ਸੰਬੰਧਿਤ ਵਰਗਾਂ ਦੀ ਹੱਡ ਭੰਨਵੀਂ ਮਿਹਨਤ ਹੱਡ ਭੰਨਵੀਂ ਮਿਹਨਤ ਜੋ ਹੈ ਦੇ ਬਾਵਜੂਦ, ਮਤਲਬ ਕਿ ਕਿਸਾਨ ਅਤੇ ਮਜ਼ਦੂਰ ਹੱਡ ਭੰਨਵੀਂ ਮਿਹਨਤ ਦੇ ਬਾਵਜੂਦ ਆਪਣੇ ਆਪ ਨੂੰ ਨਕਾਰਿਆ ਹੋਇਆ ਮਹਿਸੂਸ ਕਰਦਾ ਅਤੇ ਉਹ ਜੋ ਹੈ ਉਹਨੂੰ ਕੋਈ ਅੱਗੇ ਆਉਣ ਦਾ ਤਾਂ ਮਤਲਬ ਹੀ ਨਹੀਂ, ਨਾ ਕਿਸਾਨਾਂ ਦਾ ਨਾ ਮਜ਼ਦੂਰਾਂ ਦਾ। ਇਹ ਅਸੀਂ ਆਪਣੇ ਆਸ-ਪਾਸ ਇਹ ਚੀਜ਼ਾਂ ਵਾਪਰਦੀਆਂ ਦੇਖਦੇ ਹੈਗੇ ਹਾਂ। ਹੁਣ ਕਿਸਾਨਾਂ ਦੇ ਜੀਵਨ ਦੇ ਦਰਦ ਨੂੰ ਜਿਸ ਸ਼ਿੱਦਤ ਨਾਲ ਪੰਜਾਬੀ ਨਾਵਲ ਦਾ ਬੋਹੜ ਬਾਬਾ ਗੁਰਦਿਆਲ ਸਿੰਘ ਚਿੱਤਰਦਾ, ਜਿਵੇਂ ਕਿਉਂਕਿ ਮੈਂ ਕਿਹਾ ਕਿ ਮੈਂ ਤੇ ਗੁਰਦਿਆਲ ਸਿੰਘ ਦੇ ਸੰਦਰਭ ਵਿੱਚ ਇਹ ਗੱਲ ਲਿਖੀ ਹੋਈ ਹੈ, ਜਿਵੇਂ ਗੁਰਦਿਆਲ ਸਿੰਘ ਚਿੱਤਰਦਾ ਨਾ, ਅਤੇ ਐਵੇਂ ਜੋ ਹੈ ਕੋਈ ਨਹੀਂ ਚਿੱਤਰ ਸਕਿਆ। ਇੱਕ ਦੋ ਗੱਲਾਂ ਹੋਰ ਪੂੰਜੀ ਇਹਦੇ ਬਾਰੇ, ਵਿਸ਼ਵੀਕਰਨ ਬਾਰੇ ਕਰਕੇ ਫਿਰ ਆਪਾਂ ਵੀਡੀਓ ਬੰਦ ਕਰਦੇ ਹਾਂ। ਆਮ ਤੌਰ 'ਤੇ ਕੀ ਹੁੰਦਾ ਕਿ ਮਾਨਸਿਕ ਤੌਰ 'ਤੇ ਗੁਲਾਮ ਬਣਾ ਕੇ ਨਾ ਪੂੰਜੀਵਾਦੀ ਤਾਕਤਾਂ ਸਾਡੇ ਕੋਲੋਂ ਉਹ ਕੁਝ ਕਰਵਾ ਰਹੀਆਂ ਨੇ ਜਿਨ੍ਹਾਂ ਦੀ ਪੇਸ਼ਕਾਰੀ ਸਾਨੂੰ ਜੋ ਹੈ ਲਿਟਰੇਚਰ ਵਿੱਚ ਦੇਖਣ ਨੂੰ ਮਿਲਦੀ ਹੈ। ਦੇਖੋ ਤੁਸੀਂ, ਜਿਸ ਵੀ ਬੱਚੇ ਨੇ ਵਿਸ਼ਵੀਕਰਨ ਨਾਲ ਸੰਬੰਧਿਤ ਟੋਪਿਕ ਪੁੱਛਿਆ ਸੀ ਨਾ, ਦੇਖੋ ਬੇਟੇ, ਜੋ ਵੀ ਜੋ ਵੀ ਲਿਟਰੇਚਰ ਲਿਖਿਆ ਜਾਂਦਾ ਨਾ, ਉਹ ਆਪਣੇ ਸਮੇਂ ਦੇ ਸਮਾਜ ਦੀ ਪੇਸ਼ਕਾਰੀ ਕਰਦਾ। ਹੁਣ ਜਿਸ ਤਰ੍ਹਾਂ ਸਭ ਤੋਂ ਜ਼ਿਆਦਾ ਜੇਕਰ ਹੁਣ ਕੁਛ ਚੱਲ ਰਿਹਾ ਨਾ, ਉਹ ਇਹੀ ਚੱਲ ਰਿਹਾ, ਪੂੰਜੀਵਾਦੀ ਅਰਥ ਵਿਵਸਥਾ ਜਿਹੜੀ ਹੈ ਸਾਡੀ ਬਹੁਤ ਆਮ ਲੋਕਾਂ ਦੇ ਉੱਤੇ ਕਾਬਜ ਕਬਜ਼ਾ ਸਥਾਪਿਤ ਕਰ ਰਹੀ ਹੈ, ਮਤਲਬ ਕਿ ਸਾਰੇ ਅਸੀਂ ਉਹਨਾਂ ਦੇ ਚੁੰਗਲ 'ਚ ਫਸੇ ਹੋਏ ਹਾਂ ਅਤੇ ਅਸੀਂ ਜੋ ਹੈ ਮਾਨਸਿਕ ਪੱਖੋਂ ਪੂਰੀ ਤਰ੍ਹਾਂ ਗੁਲਾਮ ਬਣ ਚੁੱਕੇ ਹੈਗੇ ਹਾਂ। ਅਤੇ ਸਮੁੱਚਾ ਵਿਸ਼ਵ ਜੋ ਹੈ ਉਹ ਪੂੰਜੀਵਾਦ ਦੇ ਪ੍ਰਸਾਰ ਦੇ ਕਰਕੇ ਕੁੱਲ ਮਿਲਾ ਕੇ ਇਹਨੇ ਜੋ ਹੈ ਸਾਨੂੰ ਸੁੱਖ ਦੀ ਥਾਂ ਨਾ ਇਹਨੇ ਦੁੱਖ ਹੀ ਦਿੱਤੇ ਨੇ, ਕਿਉਂਕਿ ਅਸੀਂ ਜੋ ਹੈ ਨੇਚਰ ਨਾਲੋਂ ਟੁੱਟ ਗਏ ਹੈਗੇ ਹਾਂ। ਦਰੱਖਤ ਕੱਟੇ ਜਾ ਰਹੇ ਨੇ ਅਤੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਜਿਵੇਂ ਰੇਤਾ ਬਜਰੀ ਕੱਢ ਕੱਢ ਕੇ ਜੋ ਹੈ ਇੱਕ ਥਾਂ ਤੋਂ ਕੱਢ ਕੇ ਨਹਿਰਾਂ ਦੇ ਰਸਤੇ ਰੋਕੇ ਜਾ ਰਹੇ ਨੇ ਅਤੇ ਹੋਰ ਬ੍ਰੈਂਡਾਂ ਦੇ ਨਾਮ 'ਤੇ ਲੁੱਟਿਆ ਜਾ ਰਿਹਾ, ਐਪਾਂ ਦੇ ਨਾਮ 'ਤੇ ਲੁੱਟਿਆ ਜਾ ਰਿਹਾ। ਇਹ ਵਿਸ਼ਵੀਕਰਨ ਸਾਡੇ ਆਸ ਪਾਸ ਸਾਰੀ ਥਾਵਾਂ 'ਤੇ ਸਾਨੂੰ ਦੇਖਣ ਨੂੰ ਮਿਲਦਾ, ਕਿਉਂਕਿ ਲਿਟਰੇਚਰ ਨੂੰ ਕਿਹਾ ਜਾਂਦਾ ਹੈ ਕਿ ਇਹ literature is the mirror of life. ਜੋ ਸਾਡੇ ਆਸੇ ਪਾਸੇ ਵਾਪਰ ਰਿਹਾ ਨਾ, ਅਤੇ ਸਾਹਿਤ ਵੀ ਉਸੇ ਦੀ ਪੇਸ਼ਕਾਰੀ ਕਰਦਾ। ਹੁਣ ਜਿਹੜਾ ਲਿਟਰੇਚਰ ਲਿਖਿਆ ਜਾ ਰਿਹਾ ਨਾ, ਸਾਹਿਤ ਲਿਖਿਆ ਜਾ ਰਿਹਾ, ਉਹਦੇ ਚਾਹੇ ਨਾਵਲ ਹੈ, ਚਾਹੇ ਕਵਿਤਾ, ਚਾਹੇ ਨਿੱਕੀ ਕਹਾਣੀ, ਕੁਛ ਵੀ ਹੈ ਨਾ, ਉਹ ਜੋ ਹੈ ਪੁਰਾਣੇ ਸਮੇਂ ਦੀ ਗੱਲ ਨਹੀਂ ਕਰੇਗਾ ਕਿ ਜਿਵੇਂ ਮੈਂ ਇੱਥੇ ਤੁਹਾਨੂੰ ਐਗਜ਼ਾਮਪਲ ਦੇਵਾਂ ਕਿ ਆਜ਼ਾਦੀ ਦੇ ਸਮੇਂ ਦੀ, ਕਿ ਕਿਸ ਤਰ੍ਹਾਂ ਮਹਾਤਮਾ ਗਾਂਧੀ ਲੜਿਆ ਜਾਂ ਭਗਤ ਸਿੰਘ ਦਾ ਕੀ ਰੋਲ ਸੀ। ਉਹ ਆਪਣੇ ਸਮੇਂ ਦੀ ਹੋਈ ਗੱਲ ਕਰੇਗਾ, ਕਿਉਂਕਿ ਉਹ ਹੁਣ ਜਿਉਂਦਾ ਹੈਗਾ, ਉਹ ਰਾਈਟਰ ਜੋ ਲਿਖ ਰਿਹਾ ਹੈਗਾ। ਉਸ ਵੇਲੇ ਜਿਹੜੇ ਰਾਈਟਰ ਲਿਖ ਗਏ, ਉਹਨਾਂ ਨੇ ਹੁਣ ਦੇ ਬਾਰੇ ਨਹੀਂ ਲਿਖਿਆ, ਉਹਨਾਂ ਨੇ ਆਪਣੇ ਸਮੇਂ ਦੇ ਬਾਰੇ ਲਿਖਿਆ। ਇਸ ਕਰਕੇ ਹੁਣ ਜਿਹੜੀ ਪੋਇਟਰੀ ਲਿਖ ਰਹੀ ਹੈਗੀ ਹੈ ਨਾ, ਜੋ ਵੀ ਪੋਇਟਰੀ ਹੁਣ ਲਿਖੀ ਜਾ ਰਹੀ ਹੈ, ਉਹ ਵਿਸ਼ਵੀਕਰਨ ਦੇ ਸੰਦਰਭ ਦੀ ਹੀ ਪੇਸ਼ਕਾਰੀ ਕਰਦੀ ਹੈ। ਠੀਕ ਹੈ ਬੇਟਾ, ਓਕੇ, thank you. ਉਮੀਦ ਹੈ ਕਿ ਵਿਸ਼ਵੀਕਰਨ ਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਪਤਾ ਲੱਗ ਗਿਆ ਹੋਵੇਗਾ ਅਤੇ ਬਾਕੀ ਤੁਸੀਂ ਆਪਣਾ ਕੁਸ਼ਚਨ ਜੋ ਹੈ ਇਹਦੇ ਨਾਲ ਰਿਲੇਟਿਡ ਗੱਲਾਂ ਨੂੰ ਜੋੜ ਕੇ ਆਪਣਾ ਪੋਇਟਰੀ ਵਾਲਾ ਕੁਸ਼ਚਨ ਤਿਆਰ ਕਰ ਸਕਦੇ ਹੋ। Okay, thank you.